ਜਰਨੈਲ, ਕਿੰਨਾ ਕੁ ਪੈਸਾ ਲੱਗਦਾ?
ਸਮਾਣਾ ਦੇ ਚੀਕਾ ਪੁਲ ਤੋਂ ਜਿਹੜੀ ਸੜਕ ਜਾ ਰਹੀ ਹੈ ਸਤਰਾਣੇ ਨੂੰ, ਗੜੀ ਸਾਹਿਬ ਗੁਰਦੁਆਰਾ ਇਤਿਹਾਸਿਕ ਗੁਰਦੁਆਰਾ ਹੈ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੂਹ ਧਰਤੀ ਹੈ ਜਿਹੜਾ ਗੁਰਦੁਆਰਾ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਕਰੀਬ ਇੱਥੇ 40 ਦਿਨ ਠਹਿਰੇ ਸੀ। ਜਿਹੜੇ ਗੁਰਦੁਆਰਾ ਸਾਹਿਬ ਹੈ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸਿਰਫ ਸਮਾਣਾ ਇਲਾਕਾ ਹੀ ਨਹੀਂ, ਪੂਰਾ ਪੰਜਾਬ, ਹਰਿਆਣੇ ਤੋਂ ਵੀ ਕਿਸੇ ਦੇ ਕੋਈ ਮਰਗਤ ਵੀ ਹੁੰਦੀ ਹੈ ਤਾਂ ਉਹਦੇ ਫੁੱਲ ਪਾਉਣ ਵਾਸਤੇ ਵੀ ਇਸ ਗੁਰਦੁਆਰਾ ਸਾਹਿਬ ਤੇ ਸੰਗਤਾਂ ਆਉਂਦੀਆਂ। ਬਾਖੜਾ ਦੇ ਵਿੱਚ ਉਹਨੂੰ ਜਲ ਦੇ ਵਿੱਚ ਵਿਸਰਜਨ ਕੀਤਾ ਜਾਂਦਾ ਹੈ, ਤਰਾਇਆ ਜਾਂਦਾ ਹੈ, ਕਿਉਂਕਿ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ ਇਹ ਗੁਰਦੁਆਰਾ ਸਾਹਿਬ ਜਿਹੜੇ ਆਉਂਦੇ ਹੈ ਲੋਕ, ਉੱਥੇ ਵੀ ਸੇਵਾ ਕਰਦੇ ਹੈ ਔਰ ਉੱਥੇ ਉਹਨਾਂ ਕੇ ਫੁੱਲ ਵੀ ਇੱਥੇ ਪਾਏ ਜਾਂਦੇ ਹੈ। ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਔਰ ਇਸ ਗੁਰਦੁਆਰੇ ਦਾ ਮੁੱਖ ਗੇਟ ਜਿਹੜਾ ਬਣਾਇਆ ਜਾ ਰਿਹਾ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ, ਇਸ ਗੇਟ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਇਸ ਗੇਟ ਦੇ ਨਿਰਮਾਣ ਹੋਣ ਨਾਲ ਇਸ ਇਲਾਕੇ ਨੂੰ ਇੱਕ ਨਵੀਂ ਦਿੱਖ ਮਿਲੇਗੀ।
ਸੰਗਤਾਂ ਦੀ ਕੋਸ਼ਿਸ਼ ਬੜੀ ਦੇਰ ਤੋਂ ਚੱਲ ਰਹੀ ਹੈ ਇਹ ਗੇਟ ਬਣਾਉਣ ਦੀ, ਪਰ ਅੱਜ ਉਹ ਦਿਨ ਆ ਗਿਆ ਜਦ ਗੇਟ ਬਣ ਰਿਹਾ।
ਤੁਹਾਨੂੰ ਕਿਸ ਤਰ੍ਹਾਂ ਫੀਲ ਹੋਇਆ ਬਾਬਾ ਜੀ ਗੁਰੂ ਮਹਾਰਾਜ ਨੇ?
ਬੜੀ ਖੁਸ਼ੀ, ਬੜੀ ਖੁਸ਼ੀ ਹੋ ਰਹੀ, ਗੁਰੂ ਮਹਾਰਾਜ ਨੇ ਅੱਜ ਦਿਨ ਲਿਆਂਦਾ।
ਜਕਾਰਾ ਬੁਲਾ ਦਿਓ, ਇੱਕ ਜਕਾਰਾ ਬੁਲਾ ਦਿਓ।
ਬੁਲੇ ਸੋ ਨਿਹਾਲ।
ਮੇਰਾ ਨਾਮ ਗੁਰਿੰਦਰ ਸਿੰਘ ਹੈ।
ਹਾਂ ਗੁਰਿੰਦਰ ਸਿੰਘ ਜੀ, ਜਿਹੜਾ ਇਹ ਗੇਟ ਦਾ ਨਿਰਮਾਣ ਬਾਬਾ ਜੀ ਕਰਾਉਣ ਜਾ ਰਹੇ ਹੈ, ਇਹ ਗੇਟ ਕਿੰਨਾ ਬੜਾ ਬਣਨਾ ਹੈ ਔਰ ਇਸ ਦਾ ਕੀ ਮੰਨ ਲਓ ਪ੍ਰੋਜੈਕਟ ਦਾ ਕੀ ਨਾਮ ਰੱਖਿਆ ਜਾ ਰਿਹਾ ਗੇਟ ਦਾ?
ਇਹ ਗੇਟ ਤੇ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਨਾਂ ਦਾ ਹੀ ਬਣੇਗਾ। ਇਹਦਾ 15 ਤੋਂ 20 ਲੱਖ ਰੁਪਏ ਦਾ ਖਰਚਾ, 30 ਫੁੱਟ ਚੌੜਾ ਹੋਏਗਾ ਤੇ 23 ਫੁੱਟ ਉੱਚਾ ਹੋਏਗਾ ਤੇ ਬੜਾ ਸੋਹਣਾ ਅਸੀਂ ਇਹਨੂੰ ਸਵਾਗਤੀ ਗੇਟ ਬਣਾ ਰਹੇ ਹਾਂ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਨਾਂ ਤੇ, ਕਿਉਂਕਿ ਅੱਗੇ ਧਾਮ ਹੈ, ਹੈ ਜੀ, ਤੇ ਸੰਗਤਾਂ ਨੂੰ ਦੂਰੋਂ ਪਤਾ ਲੱਗਣਾ ਚਾਹੀਦਾ ਵੀ ਇੱਧਰ ਸੱਚੇ ਪਾਤਸ਼ਾਹ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ।
ਇਤਿਹਾਸਿਕ ਗੁਰਦੁਆਰਾ ਹੈ, ਸੰਗਤਾਂ ਕਿੱਥੋਂ ਕਿੱਥੇ ਇੱਥੇ ਪਹੁੰਚਦੀਆਂ?
ਇਤਿਹਾਸਿਕ ਗੁਰਦੁਆਰਾ ਹੈ ਇਹ, ਬਹੁਤ ਬਹੁਤ ਦੂਰ ਤੋਂ, ਕਿਉਂਕਿ ਇੱਥੇ ਫੁੱਲਾਂ ਵਾਲਾ ਗੁਰਦੁਆਰਾ ਹੋਣ ਕਰਕੇ ਆਲੇ ਦੁਆਲੇ 250-300 ਕਿਲੋਮੀਟਰ ਤੋਂ ਸਾਰੀ ਸੰਗਤ ਇੱਥੇ ਆਉਂਦੀ ਹੈ।
ਸੰਗਤ
ਤੇ ਵੈਸੇ ਵੀ ਸਵਾਗਤੀ ਗੇਟ ਚਾਹੀਦਾ ਸੀ ਗੁਰੂ ਘਰ ਦੀ ਇੱਕ ਨਿਸ਼ਾਨੀ ਵਾਸਤੇ ਵੀ ਗੁਰੂ ਘਰ ਇੱਧਰ ਹੈ।
ਉੱਥੇ ਬਾਬਾ ਜੀ ਵੱਲੋਂ ਟੱਕ ਲਾਇਆ ਜਾ ਰਿਹਾ। ਅਸੀਂ ਗੱਲਬਾਤ ਕਰਦੇ ਹਾਂ, ਬਾਬਾ ਜੀ ਟੱਕ ਲਾ ਰਹੇ ਇੱਥੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਧਰ ਹੋ ਜੀ, ਬਾਬਾ ਜੀ ਇੱਥੇ ਬੈਠੇ ਹੈ, ਇੱਥੇ ਟੱਕ ਲਾਣਗੇ ਇਸ ਥਾਂ ਦੇ ਉੱਤੇ। ਉਹਨਾਂ ਵੱਲੋਂ ਇੱਥੇ ਜਿਹੜੇ ਬਾਬਾ ਜੀ ਪਹੁੰਚੇ, ਬਾਬਾ ਬਲਵੀਰ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਵੱਲੋਂ ਇਹ ਜਿਹੜੀ ਸੇਵਾ ਹੈ ਇੱਥੇ ਕਰਵਾਈ ਜਾ ਰਹੀ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ। ਜਿਹੜਾ ਇਤਿਹਾਸਿਕ ਗੇਟ ਹੋਵੇਗਾ, ਇਤਿਹਾਸਿਕ ਗੇਟ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਇਸ ਧਰਤੀ ਤੇ ਆ ਕੇ ਇਸ ਇਲਾਕੇ ਦਾ ਉੱਧਾਰ ਕੀਤਾ ਅਤੇ ਉਹਨਾਂ ਦੀ ਬਦੌਲਤ ਇਸ ਇਲਾਕੇ ਦਾ ਨਾਮ ਰੋਸ਼ਨ ਹੋਇਆ। 40 ਦਿਨ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਠਹਿਰੇ ਸਨ ਔਰ ਬਾਬਾ ਬਲਵੀਰ ਸਿੰਘ ਜੀ ਕਾਰ ਸੇਵਾ ਵਾਲੇ ਵੱਲੋਂ ਇੱਥੇ ਜਿਹੜਾ ਇਸ ਕੰਮ ਦਾ ਨਿਰਮਾਣ ਕਾਰਜ ਇਹਨਾਂ ਦੀ ਅਗਵਾਈ ਦੇ ਵਿੱਚ ਕੀਤਾ ਜਾਣਾ ਹੈ, ਅਰਦਾਸ ਕੀਤੀ ਜਾਣੀ ਹੈ। ਅਰਦਾਸ ਦੇ ਬਾਅਦ ਇਹ ਟੱਕ ਲਾਇਆ ਜਾਣਾ ਹੈ ਔਰ ਇਸ ਤੇ ਸੰਗਤਾਂ ਇੱਥੇ ਖੜੀਆਂ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਗੜੀ ਸਾਹਿਬ ਦੇ ਜਿਹੜੇ ਪੁਰਾਣੇ ਬੰਦੇ ਹਾਂ, ਕੀ ਨਾਮ ਹੈ ਆਪਣਾ?
ਹਾਂਜੀ ਹਾਂਜੀ, ਗੜੀ ਆਪਣਾ ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ ਜੀ, ਜੇ ਗੇਟ ਦਾ ਨਿਰਮਾਣ ਹੋ ਰਿਹਾ, ਕੀ ਕਹੋਗੇ ਤੁਸੀਂ ਇਸ ਤੇ?
ਇਹ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਹੈ। 40 ਦਿਨ ਇੱਥੇ ਰਹੇ ਨੇ ਜਦੋਂ ਸੀਸ ਦੇਣ ਗਏ ਨੇ ਦਿੱਲੀ, ਤੇ ਉਹਦੀ ਯਾਦਗਾਰ ਅਸੀਂ ਆਪਣਾ ਇੱਥੇ ਗੇਟ ਬਣਾ ਰਹੇ ਹਾਂ।
ਜੀ।
ਹਾਂ ਵੀ ਬੜੀ ਪਹਿਲੋਂ ਚਾਹੀਦਾ ਸੀ, ਚਲੋ ਮਾਲਕ ਨੇ ਹੁਣ ਕਿਰਪਾ ਕੀਤੀ, ਹੁਣ ਇਹ ਸਮਾਂ ਆ ਗਿਆ ਬਣਾਉਣ ਦਾ, ਇਹ ਬਹੁਤ ਜ਼ਰੂਰੀ ਸੀ।
ਹਾਂ, ਆਪ ਜੀ ਦਾ ਨਾਮ? ਹਾਂ, ਤੁਹਾਡਾ ਵੀ ਨਾਮ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਜਤਿੰਦਰ ਸਿੰਘ ਜੀ। ਇਹ ਬਹੁਤ ਦੇਰ ਤੋਂ ਬਾਬਾ ਜੀ ਦੀ ਜਦੋਜਹਿਦ ਚੱਲ ਰਹੀ ਹੈ ਗੇਟ ਬਣਾਉਣ ਦੀ, ਤੇ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ ਵੀ ਹੁਣ ਬਖਸ਼ਿਸ਼ ਹੋਈ ਹੈ ਗੇਟ ਦੀ ਉਸਾਰੀ ਵਾਸਤੇ ਬਾਬਾ ਜੀ ਆ ਬੈਠੇ।
ਗੁਰੂ ਮਹਾਰਾਜ ਜੀ ਦੀ ਕਿਰਪਾ ਹੋਈ ਹੈ, ਉਹਨਾਂ ਦੇ ਆਸ਼ੀਰਵਾਦ ਸਦਕਾ ਬਾਬਾ ਬਲਵੀਰ ਸਿੰਘ ਜਿਹੜੀ ਕਾਰ ਸੇਵਾ ਕਰਦੇ ਆ ਇੱਥੇ, ਅਸੀਂ ਉਹਨਾਂ ਨਾਲ ਵੀ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ, ਇਸ ਦਾ ਕੀ ਸੁਨੇਹਾ ਦਿਆ ਜਾਂਦਾ। ਹਾਂਜੀ,
ਅੱਜ ਜੀ, ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ।
ਆਪ ਜੀ ਦਾ ਨਾਮ?
ਮੇਰਾ ਨਾਮ ਮਨਜੀਤ ਸਿੰਘ ਜੀ, ਗੜੀ ਸਾਹਿਬ।
ਹਾਂ, ਮਨਜੀਤ ਸਿੰਘ ਜੀ, ਕੀ ਕਹੋਗੇ ਤੁਸੀਂ ਜਿਹੜਾ ਗੇਟ ਬਾਬਾ ਜੀ ਦੀ ਰਹਿਨੁਮਾਈ ਦੇ ਵਿੱਚ ਬਣ ਰਿਹਾ?
ਇਹ ਬਾਬਾ ਜੀ ਦੀ ਬਹੁਤ ਚਿਰ ਦੀ ਕੋਸ਼ਿਸ਼ ਸੀ ਔਰ ਬਾਬਾ ਜੀ ਦੀ ਤਮੰਨਾ ਸੀ ਵੀ ਗੁਰਦੁਆਰਾ ਗੜੀ ਸਾਹਿਬ ਨੂੰ ਇੱਕ ਮੇਨ ਗੇਟ ਬਣਾਇਆ ਜਾਏ, ਔਰ ਉਹ ਅੱਜ ਦਿਨ ਆ ਗਿਆ ਜੀ, ਇਤਿਹਾਸਿਕ ਦਿਨ ਹੈ। ਔਰ ਬਾਬਾ ਬਲਵੀਰ ਸਿੰਘ ਕਾਰ ਸੇਵਾ ਵਾਲੇ ਦੀ ਰਹਿਨੁਮਾਈ ਦੇ ਹੇਠ ਬਹੁਤ ਵੱਡੀ ਕਾਰ ਸੇਵਾ ਚੱਲ ਰਹੀ ਹੈ। ਇਹ ਸਾਰਾ ਜੋ ਵੀ ਚੱਲ ਰਿਹਾ ਬਾਬਾ ਬਲਵੀਰ ਸਿੰਘ ਦੀ ਕਿਰਪਾ ਨਾਲ ਚੱਲ ਰਿਹਾ ਜੀ।
ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਆਸ਼ੀਰਵਾਦ ਔਰ ਉਹਨਾਂ ਦੀ ਬਦੌਲਤ ਇਸ ਗੇਟ ਦਾ ਨਿਰਮਾਣ ਹੋਣਾ। ਇਸ
ਜੀ, ਮੈਂ ਪ੍ਰਧਾਨ ਗੁਰਦੀਪ ਸਿੰਘ, ਲੋਕਲ ਕਮੇਟੀ ਗੜੀ ਨਜ਼ੀਰ। ਆਪਣਾ ਇੱਥੇ ਅੱਜ ਬਾਬਾ ਜੀ ਦੀ ਅਪਾਰ ਕਿਰਪਾ, ਸੰਗਤ ਦੇ ਸਹਿਯੋਗ ਨਾਲ ਇਹਦਾ ਨੀਂਹ ਪੱਥਰ ਰੱਖਿਆ ਗਿਆ ਹੈ ਡਿਊਟੀ ਦਾ। ਇਹ ਆਪਣੇ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਮਾਰਗ ਦੇ ਰਸਤੇ ਤੇ ਬਹੁਤ ਉਹ ਸੀ ਤੇ ਮੰਗ ਸੀ ਸੰਗਤਾਂ ਦੀ, ਬਹੁਤ ਜੱਦੋ-ਜਹਿਦ ਹੋਣ ਤੋਂ ਬਾਅਦ ਸਾਨੂੰ ਮਨਜ਼ੂਰੀ ਮਿਲੀ ਹੈ ਗੇਟ ਬਣਾਉਣ ਦੀ। ਬਹੁਤ ਧੰਨਵਾਦ ਜੀ ਸਾਹਿਬ ਦਾ।
ਸਤਪਾਲ ਸਿੰਘ ਹੈ ਜੀ। ਇੱਥੇ ਬਾਬਾ ਬਲਵੀਰ ਸਿੰਘ ਜੀ ਨੇ ਗੁਰਦੁਆਰਾ ਗੜੀ ਸਾਹਿਬ ਦਾ ਰਸਤੇ ਉੱਤੇ ਗੇਟ ਬਣਾਉਣ ਸ਼ੁਰੂ ਕੀਤਾ ਹੈ ਜੀ, ਉਹਦਾ ਅੱਜ ਉਦਘਾਟਨ ਹੈ। ਬਹੁਤ ਹੀ ਵਧੀਆ ਗੇਟ ਬਣਨਾ ਹੈਗਾ ਜੀ, ਮਹਾਰਾਜ ਦੀ ਕਿਰਪਾ ਜੀ।
ਠੀਕ।
ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਸੱਚੇ ਪਾਤਸ਼ਾਹ ਨੇ ਸਾਡੇ ਤੇ ਸਾਰਿਆਂ ਤੇ, ਤੇ ਸਾਡੀ ਬਹੁਤ ਮਨੋਕਾਮਨਾ ਪੂਰੀਆਂ ਹੋਈਆਂ।
ਇਹਦੇ ਨਾਲ ਵੱਖਰੀ ਪਹਿਚਾਣ ਹੋ ਜਾਣੀ ਹੈ ਗੇਟ ਨਾਲ।
ਹਾਂਜੀ ਹਾਂਜੀ, ਵੱਖਰੀ ਪਹਿਚਾਣ ਹੋ ਜਾਣੀ ਹੈ।
ਫਤਿਹ। ਹਾਂਜੀ, ਅਸੀਂ ਬਾਬਾ ਬਲਵੀਰ ਸਿੰਘ ਜੀ ਦਾ ਤਨੋਂ ਮਨੋਂ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਸਾਡੇ ਇਲਾਕੇ ਲਈ ਬਹੁਤ ਸੇਵਾ ਕੀਤੀ ਏ। ਹੁਣ ਵੀ ਅੱਜ ਬੜੀ ਖੁਸ਼ੀ ਦੀ ਗੱਲ ਏ ਜਿਹੜਾ ਗੇਟ ਦਾ ਉਦਘਾਟਨ ਹੋਇਆ ਏ। ਇਸੇ ਤਰ੍ਹਾਂ ਵਾਹਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਬਾਬਾ ਜੀ ਨੂੰ ਤੰਦਰੁਸਤੀਆਂ ਬਖਸ਼ਣ, ਬਾਬਾ ਜੀ ਇਸੇ ਤਰ੍ਹਾਂ ਸੇਵਾ ਕਰਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਨਾਮ ਆਪ ਜੀ ਦਾ?
ਵਾਹਿਗੁਰੂ ਜੀ ਫਤਿਹ। ਅਜਾਇਬ ਸਿੰਘ ਜੀ।
ਹਾਂ, ਕੀ ਕਹੋਗੇ ਜਿਹੜਾ ਸ੍ਰੀ ਗੁਰੂ ਦੇ
ਇਹ ਸਵਾਗਤੀ ਗੇਟ ਦਾ ਨੀਂਹ ਪੱਥਰ ਰੱਖਿਆ ਗਿਆ ਜੀ ਗੜੀ ਸਾਹਿਬ ਦੇ ਵਾਸਤੇ। ਸਵਾਗਤੀ ਗੇਟ ਦਾ ਪਛਾਣ ਹੋਏਗੀ ਗੁਰਦੁਆਰਾ ਜੀ ਤੋਂ।
ਕੀ ਨਾਮ ਹੈ ਤੁਹਾਡਾ?
ਫਤਿਹ। ਲਖਵਿੰਦਰ ਕੌਰ ਜੀ, ਲਖਵਿੰਦਰ ਕੌਰ।
ਹਾਂਜੀ,
ਧੰਨ ਧੰਨ ਭਾਗ ਸਾਡੇ ਮਹਾਂਪੁਰਸ਼ਾਂ ਦੇ, ਜਿਨ੍ਹਾਂ ਨੇ ਇੰਨੀਆਂ ਵੱਡੀਆਂ ਕੀਮਤਾਂ ਚੁਕਾਉਂਦੇ ਪਏ ਨੇ ਤੇ ਕਰਦੇ ਪਏ ਨੇ। ਧੰਨ ਉਹਨਾਂ ਦੀਆਂ ਕੁਰਬਾਨੀਆਂ ਨੇ, ਅਸੀਂ ਕੀ ਕਰਨ ਜੋਗੇ।
ਅੱਜ ਇਹ ਗੇਟ ਦਾ ਉਦਘਾਟਨ ਕਰ ਰਹੇ ਨੇ ਬਾਬਾ ਜੀ,
ਨੀਂਹ ਪੱਥਰ ਟਕ ਲੈ।
ਹਾਂਜੀ,
ਤੇ ਕਿਸ ਤਰ੍ਹਾਂ ਦੀ ਲੋਕਾਂ ਦੇ ਵਿੱਚ?
ਬਹੁਤ ਖੁਸ਼ੀ ਦੀ ਗੱਲ ਹੈ ਇਲਾਕਾ ਵਾਸੀ ਸਾਰਿਆਂ ਨੂੰ, ਸੰਗਤ ਨੂੰ ਖੁਸ਼ੀ ਹੈ।
ਬਹੁਤ ਖੁਸ਼ੀ, ਬਹੁਤ ਉਤਸ਼ਾਹ ਹੈ, ਬਹੁਤ ਉਤਸ਼ਾਹ ਹੈ ਸਭ 25।